ਦੋਸਤੋ, ਖਬਰ ਕੈਨੇਡਾ ਤੋਂ ਹੈ ਤੇ ਖਬਰ ਹੈ ਵੀ ਅੰਤਰਰਾਸ਼ਟਰੀ ਹੈ, ਕਿਉਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪਾਰਟੀ ਦੀ ਖਿੱਚੋਤਾਣ ਤੇ ਉਹਨਾਂ ਦੇ ਆਪਣੇ ਡਿੱਗਦੇ ਵਕਾਰ ਦੇ ਮੱਦੇਨਜ਼ਰ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਹੈ। ਸੋ ਇਹ ਖਬਰ ਪੂਰੇ ਦੇਸ਼ ਵਿੱਚ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਇੱਕ ਅੱਗ ਵਾਂਗੂ ਫੈਲ ਗਈ, ਕਿਉਂਕਿ ਜਿਸ ਦਾ ਇੰਤਜ਼ਾਰ ਬਹੁਤ ਚਿਰ ਤੋਂ ਹੋ ਰਿਹਾ ਸੀ, ਉਹ ਆਖਿਰ ਕੱਲ੍ਹ ਟਰੂਡੋ ਨੇ ਓਟਾਵਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵਿੱਚ ਐਲਾਨ ਕਰ ਦਿੱਤਾ ਕਿ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਰਹੇ ਨੇ ਤੇ ਉਹਨਾਂ ਨੇ ਨਾਲ ਹੀ ਆਪਣੀ ਲਿਬਰਲ ਪਾਰਟੀ ਨੂੰ ਆਪਣਾ ਨਵਾਂ ਨੇਤਾ ਚੁਣਨ ਦੇ ਲਈ ਆਖਿਆ ਹੈ। ਔਰ ਇਹ ਸਭ ਕੁਝ ਇਸ ਕਰਕੇ ਹੋਇਆ ਹੈ ਕਿ ਉਹਨਾਂ ਤੇ ਕਾਫੀ ਜ਼ਿਆਦਾ ਦਬਾਅ ਸੀ, ਕੁਝ ਪਾਰਟੀ ਦੇ ਅੰਦਰੋਂ ਤੇ ਕੁਝ ਲੋਕਾਂ ਦਾ। ਔਰ ਉਹਨਾਂ ਨੇ ਫਿਰ ਗਵਰਨਰ ਜਨਰਲ ਨੂੰ ਇਹ ਕਿਹਾ ਕਿ ਤੁਸੀਂ 24 ਮਾਰਚ ਤੱਕ ਜਿਹੜੀ ਕੈਨੇਡਾ ਦੀ ਸੰਸਦ ਹੈ, ਉਸ ਦੀ ਜਿਹੜੀ ਮੀਟਿੰਗ ਹੈ ਜਾਂ ਉਸ ਨੂੰ ਮੁਅੱਤਲ ਕਰ ਦਿਓ, ਤਾਂ ਕਿ ਉਦੋਂ ਤੱਕ ਕੋਈ ਕਾਰਵਾਈ ਨਾ ਹੋਵੇ। ਹੁਣ ਇਹ ਵੀ ਦੱਸ ਦਈਏ ਕਿ ਸੰਸਦ ਦਾ ਜਿਹੜਾ ਅਗਲਾ ਇਜਲਾਸ ਸੀਗਾ, ਉਹ 27 ਜਨਵਰੀ ਤੋਂ ਸ਼ੁਰੂ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਟਰੂਡੋ ਨੇ ਇਹ ਫੈਸਲਾ ਲੈ ਕੇ ਆਪਣਾ ਅਸਤੀਫਾ ਦੇ ਦਿੱਤਾ, ਤਾਂ ਕਿ ਉਹ ਸਰਕਾਰ ਡਿੱਗਣ ਦੇ ਜਿਹੜਾ ਕਾਰਨ ਹੈ ਉਸ ਤੋਂ ਬਚ ਜਾਣ, ਕਿਉਂਕਿ ਇਸ ਵਾਰ ਸਪਸ਼ਟ ਸੀ ਕਿ ਜੇਕਰ ਇਜਲਾਸ ਹੋਇਆ ਤਾਂ ਉਹਨਾਂ ਵਿੱਚ ਵਿਸ਼ਵਾਸ ਨਾ ਹੋਣ ਦਾ ਮਤਾ ਜਿਹੜਾ ਉਹ ਪਾਸ ਹੋ ਜਾਵੇਗਾ ਤੇ ਸਰਕਾਰ ਡਿੱਗ ਜਾਵੇਗੀ। ਸੋ ਟਰੂਡੋ ਨੇ ਇਸ ਗੱਲ ਨੂੰ ਧਿਆਨ ਵਿੱਚ ਰੱਖਦਿਆਂ ਆਪਣਾ ਅਸਤੀਫਾ ਜਿਹੜਾ ਹੈ ਉਹ ਪੇਸ਼ ਕਰ ਦਿੱਤਾ ਹੈ ਤੇ ਆਪਣੀ ਪਾਰਟੀ ਨੂੰ ਅਗਲਾ ਨੇਤਾ ਚੁਣਨ ਲਈ ਕਿਹਾ ਹੈ। ਪਰ ਉਹਨਾਂ ਨੇ ਆਪਣੇ ਮਨ ਦੀ ਜਿਹੜੀ ਭੜਾਸ ਹੈ ਜਾਂ ਨਾਰਾਜ਼ਗੀ ਹੈ, ਉਹ ਦੂਰ ਕਰਦਿਆਂ ਕਿਹਾ ਹੈ ਵਿੱਚ ਲਿਬਰਲ ਪਾਰਟੀ ਹੈ ਜਿਹੜੀ, ਇਹ ਕੋਈ ਬਿਹਤਰੀਨ ਬਦਲ ਵਜੋਂ ਸਾਹਮਣੇ ਨਹੀਂ ਲੋਕਾਂ ਦੇ ਆਏਗੀ ਤੇ ਹੋ ਸਕਦਾ ਹੈ ਕਿ ਲੋਕੀ ਇਹਨੂੰ ਜਿਹੜਾ ਹੈ ਇੰਨੀਆਂ ਵੋਟਾਂ ਨਾ ਪਾਉਣ ਕਿ ਇਹ ਸਰਕਾਰ ਬਣਾ ਸਕੇ। ਸੋ ਦੋਸਤੋ, ਇਹ ਤਾਂ ਹੋਣਾ ਹੀ ਸੀਗਾ ਇੱਕ ਦਿਨ ਔਰ ਇਹ ਹੋ ਗਿਆ। ਹੁਣ ਤੁਹਾਨੂੰ ਦੱਸ ਦਈਏ ਕਿ ਪਾਰਟੀ ਦਾ ਜਿਹੜਾ ਸੰਵਿਧਾਨ ਆ ਉਹਨਾਂ ਦਾ, ਉਹ 4 ਮਹੀਨੇ ਪਾਰਟੀ ਨੂੰ ਦਿੰਦਾ ਹੈ ਕਿ ਤੁਸੀਂ 4 ਮਹੀਨਿਆਂ ਦੇ ਵਿੱਚ ਆਪਣਾ ਅਗਲਾ ਜਿਹੜਾ ਨੇਤਾ ਹੈ ਉਹ ਚੁਣ ਸਕਦੇ ਹੋ। ਪਰ ਲੱਗਦਾ ਇਹ ਹੈ ਕਿ ਆਉਂਦੇ 3 ਮਹੀਨਿਆਂ ਦੇ ਵਿੱਚ ਪਾਰਟੀ ਜਿਹੜਾ ਉਹ ਆਪਣਾ ਨਵਾਂ ਨੇਤਾ ਚੁਣ ਲਏਗੀ। ਜਸਟਿਨ ਟਰੂਡੋ ਚਾਰੋਂ ਤਰਫੋਂ ਇੰਨੇ ਕੁ ਘਿਰ ਗਏ ਸੀ ਕਿ ਉਹਨਾਂ ਕੋਲ ਹੁਣ ਇਹ ਅਸਤੀਫਾ ਦੇਣ ਤੋਂ ਬਗੈਰ ਹੋਰ ਕੋਈ ਚਾਰਾ ਨਹੀਂ ਰਹਿ ਗਿਆ ਸੀ, ਕਿਉਂਕਿ ਕੈਨੇਡਾ ਦੀ ਆਰਥਿਕ ਹਾਲਤ ਹੈ ਜਿਹੜੀ, ਉਹ ਵੀ ਕਾਫੀ ਖستہ ہو گئی ہے تے دن بدن جیہڑا اس دا ڈالر ہے اوہ ہیٹھاں نوں آ رہیا ہے۔ اور اس توں علاوہ جیہڑے اوتھوں دے بشندے نیں، اوہناں دی وی کوئی آرتھک جیہڑی حالت ہے اوہ بہت ਚੰਗੀ نہیں ہے۔ ਮਹਿੰਗਾਈ ਨੇ ਘੇਰਿਆ ਹੋیا ہے۔ اس توں علاوہ گھراں دی تھڑ محسوس کیتی ਜਾ رہی ہے۔ ਹਾਲਾਂਕਿ کجھ گھر بننے ਸ਼ੁਰੂ ہو گئے نیں، پر اجے وی کئی تھاواں تے گھر جیہڑے آ اوہناں دی تھڑ ہے تے اوہدے نال نال لوکاں نوں بہت مہنگے بھا تے کمرے لے کے رہنا پے رہیا ہے۔ سو ایہناں ساریاں چیزاں نوں دیکھدیاں ہویاں ਟਰੂਡੋ ਦੇ خلاف جیہڑا ہے اک قسم دا اندروں اندر غصہ وی چل رہیا ہے۔ اور اس توں علاوہ ایہہ وی دس دئیے کہ ਟਰੂਡੋ ਦੀ جیہڑی امیگریشن پالیسی سی، جس وچ اوہناں نے جہازاں دے جہاز بھر کے اک وار پہلاں کینیڈا لوکاں نوں بلا لیا تے فیر اوہی اوہناں دی سردردی بن گئے تے اوہناں نوں اوہ سنبھال نہیں سکے، اوہناں دے لئی اوہ اوتھے سہولتاں پیدا نہیں کر سکے، جس کارن جیہڑی ہے کینیڈا دی حالت وی خستی ہوئی تے اوہ جیہڑے ਲੋਕ اوتھے گئے سی اوہناں دی حالتاں خستی ہے۔ سو اس کر کے آؤندیاں چوناں دے وچ ایہہ ہن ویکھیا جائے گا کہ لوک جیہڑے آ اوہ کس پاسے جاندے نیں، کی اوہ فیر دوبارہ اس لبرل پارٹی نوں ہی جیہڑا اپنا ستا جیہڑی آ سنبھالدے نیں یا کہ اوہ کنزرویٹو نوں جگہ دیندے نیں کہ تسیں ہن چلاؤ دیش نوں۔ پر اک وار فیر دس دئیے کہ کینیڈا جیہڑا ہے اوہ کتھوں کتھوں گھریا ہے۔ پہلاں تاں اوہ اپنے اندرونی معاملیاں وچ گھریا ہویا سیگا، فیر اس نوں ٹرمپ نے دو جیہڑیاں دھمکیاں دتیاں، بھاویں اوہ بے شک ਧਮਕੀاں نوں اس طرح نہیں لے رہے کہ اوہناں نے کافی جیہڑے آ اوہ کوئی بہت سخت شبد نہیں ورتے۔ اوہناں نے کہیا ہے کہ 25% جیہڑا ٹیرف ہے اوہ ودھا دیاں گے۔ اس توں علاوہ جدوں اوہناں نے کہیا کہ کینیڈا نوں اپنیاں سرحداں مضبوط کرنیاں چاہیدیاں نیں تاں کہ جیہڑی غیر قانونی آواجائی ہے اوہ دوواں ਦੇਸ਼ਾਂ ਦੇ وچ، کینیڈا تے امریکہ وچ نہ ہووے، تاں کہ ਲੋਕ جیہڑے آ اوہ غیر قانونی ਢੰਗ ਨਾਲ ਅਮਰੀਕਾ ਦੇ ਵਿੱਚ ਦਾਖਲ نہ ہون۔ اج فیر جس ویلے ਟਰੂਡੋ ਦਾ ایہہ بیان آیا کہ اوہناں نے اپنے عہدے توں استعفیٰ دے دتا ہے، تاں جیہڑے ٹرمپ صاحب ہے اوہ چپ نہیں رہے۔ اوہناں نے فیر اک وار کہیا ہے کہ میں کینیڈا نوں فیر کہنا کہ اک وار ਸੋਚ لین، جے اوہ امریکہ ਦੇ ਵਿੱਚ ਰਲ جان، ਅਮਰੀਕਾ ਦਾ 51ਵਾਂ ਜਾਂ ਜਿੰਨਵਾਂ ਵੀ اوہ اپنا ਸਟੇਟ بندی ہے، اوہ آ جان تاں ایہدے وچ کوئی حرج نہیں۔ اوہ بار بار اس گل نوں کیوں کہہ رہے نیں، ایہہ تے اوہناں دی منشا جیہڑی ہے اوہ کجھ چر بعد ہی پتہ لگ سکدی ہے۔ پر کینیڈا تے کینیڈا ਵਾਸੀਆਂ ਨੂੰ اس بارے ਸੁਚੇਤ ہون دی ਲੋੜ ہے تے اپنا جیہڑا دیش ہے اوہنوں سنبھالن دی ਲੋੜ ہے۔
ਹੁਣ ਦੇਖਣਾ ਇਹ ਹੈ ਕਿ ਬੇਸ਼ੱਕ ਜਿਹੜੀਆਂ ਕੈਨੇਡਾ ਦੀਆਂ ਆਮ ਚੋਣਾਂ ਨੇ, ਉਹ ਤਾਂ ਅਕਤੂਬਰ ਵਿੱਚ ਹੋਣਗੀਆਂ, ਪਰ ਉਸ ਤੋਂ ਪਹਿਲਾਂ 3 ਮਹੀਨਿਆਂ ਵਿੱਚ ਲਿਬਰਲ ਪਾਰਟੀ ਆਪਣਾ ਅਗਲਾ ਨੇਤਾ ਕੌਣ ਚੁਣਦੀ ਏ, ਕਿਸ ਨੂੰ ਬਣਾਉਂਦੀ ਏ ਤੇ ਇਹਦਾ ਜਿਹੜਾ ਅੱਗੇ ਆਉਣ ਵਾਲਾ ਨੇਤਾ ਏ, ਉਹ ਕਿਸ ਤਰ੍ਹਾਂ ਦਾ ਏ, ਕੀ ਉਹ ਸਰਕਾਰ ਨੂੰ ਸੰਭਾਲ ਸਕੇਗਾ ਜਾਂ ਜਿਹੜੇ ਇਹਨਾਂ ਵੱਲੋਂ, ਟਰੂਡੋ ਸਾਹਿਬ ਵੱਲੋਂ ਵਿਗਾੜੇ ਗਏ ਕੰਮ ਆ, ਉਹਨਾਂ ਨੂੰ ਸੁਧਾਰ ਸਕੇਗਾ, ਇਹ ਦੇਖਣਾ ਹੋਵੇਗਾ। ਸੋ ਇੰਤਜ਼ਾਰ ਕਰੋ। ਹੁਣ ਤੁਸੀਂ ਘੱਟ ਤੋਂ ਘੱਟ ਜਿਹੜਾ 3 ਮਹੀਨੇ ਆ, ਉੱਥੇ ਉਹਦੇ ਵਿੱਚ ਕੈਨੇਡਾ ਦੇ ਵਿੱਚ ਪ੍ਰਸ਼ਾਸਨਿਕ ਜਿਹੜਾ ਕੰਮਕਾਜ ਆ, ਉਹ ਇੱਕਦਮ ਸਟੈਂਡ ਸਟਿਲ ਹੋ ਜਾਏਗਾ ਸਰਕਾਰ ਦੇ ਲੈਵਲ ਤੇ। ਇਸ ਕਰਕੇ ਕੋਈ ਵੀ ਜਿਹੜਾ ਨਵੀਂ ਪਾਲਿਸੀ ਜਾਂ ਨਵੀਂ ਚੀਜ਼ ਤੁਹਾਡੇ ਸਾਹਮਣੇ ਨਹੀਂ ਆਏਗੀ। ਇਸ ਕਰਕੇ ਓਨਾ ਚਿਰ ਇੰਤਜ਼ਾਰ ਕਰਨਾ ਪਏਗਾ। ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹੜੀ ਪਾਰਟੀ, ਕਿਹੜਾ ਨੇਤਾ ਅੱਗੇ ਆਉਂਦਾ ਹੈ ਤੇ ਟਰੂਡੋ ਦੀ ਜਗ੍ਹਾ ਲੈ ਕੇ ਦੇਸ਼ ਨੂੰ ਚਲਾਉਂਦਾ ਹੈ ਜਾਂ ਕਿ ਨਵੀਆਂ ਚੋਣਾਂ ਵੱਲ ਦੇਸ਼ ਜਾਂਦਾ ਹੈ ਤੇ ਚੋਣਾਂ ਤੋਂ ਬਾਅਦ ਅੱਗੇ ਪਾਰਟੀ ਕਿਹੜੀ ਆਉਂਦੀ ਹੈ। ਉਦੋਂ ਤੱਕ ਮੈਨੂੰ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।